ਸੋ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਹੈ। ਦੱਸ ਦਈਏ ਕਿ ਸੰਦੀਪ ਜਾਖੜ ਅਤੇ ਹੋਰ ਵਰਕਰਾਂ ਨੂੰ ਵੀ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਸੋ ਕੇਂਦਰ ਦੀਆਂ ਸਕੀਮਾਂ ਨੂੰ ਲੈ ਕੇ ਭਾਜਪਾ ਦੇ ਵੱਲੋਂ ਅਬੋਹਰ ਦੇ ਵਿੱਚ ਲਾਏ ਗਏ ਸਹਾਇਤਾ ਕੈਂਪ ਦੇ ਵਿੱਚ ਪੁੱਜਣ ਲਈ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਰਵਾਨਾ ਹੋਏ। ਇਸ ਦੌਰਾਨ ਪੁਲਿਸ ਨੇ ਉਹਨਾਂ ਨੂੰ ਰਾਹ ਦੇ ਵਿੱਚ ਹੀ ਰੋਕ ਲਿਆ। ਇਸ ਤੋਂ ਬਾਅਦ ਸੁਨੀਲ ਜਾਖੜ ਟੋਲ ਪਲਾਜ਼ਾ ਨੇੜੇ ਧਰਨਾ ਲਾ ਕੇ ਬੈਠ ਗਏ। ਉਹਨਾਂ ਨੇ ਕਿਹਾ, ਮੈਨੂੰ ਗ੍ਰਿਫਤਾਰੀ ਦੀ ਪਰਵਾਹ ਨਹੀਂ ਹੈ। ਉਹਨਾਂ ਕਿਹਾ, ਕੇਂਦਰ ਦੀਆਂ ਸਕੀਮਾਂ ਲੋਕਾਂ ਨੂੰ ਦੱਸ ਕੇ ਅਸੀਂ ਗਰੀਬ ਲੋਕਾਂ ਦਾ ਫਾਇਦਾ ਕਰਨ ਲਈ ਚੱਲੇ ਹਾਂ, ਪਰ ਪੰਜਾਬ ਸਰਕਾਰ ਸਾਨੂੰ ਰੋਕ ਰਹੀ ਹੈ। ਜੀ ਹਾਂ, ਭਾਜਪਾ ਨੇ ਇਸ ਐਕਸ਼ਨ ਮਗਰੋਂ ਆਪ ਸਰਕਾਰ ਖਿਲਾਫ ਸੰਘਰਸ਼ ਦਾ ਵਿਗੁਲ ਵੀ ਵਜਾ ਦਿੱਤਾ ਹੈ। ਸੋ ਭਾਜਪਾ ਪੰਜਾਬ ਦੇ ਵਫਦ ਨੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਭਾਜਪਾ ਆਗੂਆਂ ਦੀਆਂ ਗ੍ਰਿਫਤਾਰੀਆਂ ਖਿਲਾਫ ਮੰਗ ਪੱਤਰ ਦਿੱਤਾ ਸੀ। ਸੋ ਭਾਜਪਾ ਵੱਲੋਂ ਇਸ ਸਬੰਧ ਵਿੱਚ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਇਸ ਦੌਰਾਨ ਪੁਲਿਸ ਨੇ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੂੰ ਹੈ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ। Bureau report, Ludhiana live.
ਮੈਂ ਸਾਹਿਬ ਨਾ ਕਿਸੇ ਕੈਂਪ ਤੇ ਚੱਲਿਆ, ਨਾ ਸਾਨੂੰ ਕਿਸੇ ਗ੍ਰਿਫਤਾਰੀਆਂ ਦੀ ਪਰਵਾਹ। ਅਸੀਂ ਚੱਲੇ ਹਾਂ ਗਰੀਬ, ਕਿਸਾਨ, ਕਮਜ਼ੋਰ ਐਸਸੀ ਭਾਈਚਾਰੇ ਦੇ ਢਿੱਡ ਤੇ ਜਿਹੜੀ ਲੱਤ ਮਾਰਨ ਵਾਲੀ ਸਰਕਾਰ, ਉਹਦੇ ਖਿਲਾਫ ਚੱਲੇ ਹਾਂ। ਆਹ ਸਰਕਾਰ ਜਿਹੜੀ ਹੈ ਪੰਜਾਬ ਵਾਲੀ, ਨਾਮ ਤਾਂ ਰੱਖਿਆ ਇਹਨਾਂ ਨੇ ਆਮ ਆਦਮੀ ਪਾਰਟੀ, ਨਾਮ ਹੋਣਾ ਚਾਹੀਦਾ ਤਾਨਾਸ਼ਾਹ ਪਾਰਟੀ।
ਸਿਮਰ ਜੀ, ਥੋੜਾ ਥੱਲੇ ਕਰਿਓ।
ਇਹਨਾਂ ਦਾ ਇੱਕੋ ਹੀ ਨਾਰਾ ਹੈ,
Hello, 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 hello.
ਇਹਨਾਂ ਦਾ ਨਾਰਾ ਹੈ, ना तो देंगे और ना बीजेपी को गरीब को कुछ देने देंगे। ਗਰੀਬ ਦਾ ਜਿਹੜਾ ਹੱਕ ਹੈ ਨਾ ਸਾਹਿਬ, ਉਸ ਤਾਈਂ ਪਹੁੰਚਾਉਣ ਵਾਸਤੇ ਬੀਜੇਪੀ ਦੀ ਜਿਹੜੀ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਕੀਮ ਹੈਗੀ ਆ, ਫਾਇਦਾ ਗਰੀਬ ਤਾਈਂ ਪਹੁੰਚਾਉਣ ਵਾਸਤੇ ਚੱਲੇ ਆ ਤੇ ਸਰਕਾਰ ਨੂੰ ਸੁਨੇਹਾ ਦੇਣ ਵਾਸਤੇ ਚੱਲੇ ਆ ਕਿ ਅਸੀਂ ਬੀਜੇਪੀ ਖੜੀ ਹੈ, ਗਰੀਬ ਦਾ ਹੱਕ ਹਰ ਹਾਲਤ 'ਚ ਦਵਾਵਾਂਗੇ।
ਪ੍ਰਦੀਪ, ਥੱਲੇ ਕਰ ਯਾਰ।
ਤੇ ਨਾਲ ਹੀ ਦੂਜਾ ਜਿਹੜਾ ਸੁਨੇਹਾ ਹੈ, ਉਹ ਸਾਡੇ ਕਾਂਗਰਸ ਵਰਕਰ, ਬੀਜੇਪੀ ਦੇ ਵਰਕਰਸ ਵਾਸਤੇ, ਕਿਉਂਕਿ ਇਹ ਕਾਂਗਰਸ ਵਾਲੇ ਵੀ ਇਹਦੇ ਨਾਲ ਰਲ ਕੇ ਸਾਡੇ ਵਰਕਰਾਂ ਦੇ ਰਸਤੇ 'ਚ ਕੰਡੇ ਬੀਜ ਰਹੇ ਆ। ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨਾਂ ਨੂੰ ਇੱਕ ਸਾਡਾ ਸੁਨੇਹਾ ਹੈ ਵੀ ਸਾਡੇ ਵਰਕਰਾਂ ਕੰਨੀ ਕੌੜੀ ਅੱਖ ਨਾਲ ਤੁਹਾਨੂੰ ਦੇਖਣ ਨਹੀਂ ਦਿਆਂਗੇ। ਵਰਕਰ ਨਹੀਂ ਸਾਹਿਬ, ਜਿਹੜੇ ਸਾਡੇ ਵਰਗੇ ਚਿੱਟੇ ਲੀੜੇ ਵਾਲੇ ਤੁਰੇ ਫਿਰਦੇ ਨਾ ਸਾਰੇ, ਪਹਿਲੇ ਅਸੀਂ ਗ੍ਰਿਫਤਾਰੀਆਂ ਦਿਆਂਗੇ, ਉਹਦੇ ਬਾਅਦ ਕੋਈ ਗਰੀਬ ਕੰਨੀ ਝਾਕੇ, ਕਿਤੇ ਬਾਅਦ ਕਿਸੇ ਵਰਕਰ ਦਾ, ਜਿਹਦੇ ਚਾਹੇ ਕੱਲ ਵੰਦਨਾ ਜੀ ਨੂੰ ਗ੍ਰਿਫਤਾਰ ਕੀਤਾ, ਚਾਹੇ ਕਾਕਾ ਕੰਬੋਜ ਜੀ ਨੂੰ ਗ੍ਰਿਫਤਾਰ ਕੀਤਾ, ਜਾਂ ਜਿਆਣੀ ਸਾਹਿਬ ਦਾ ਆਪ ਲੀਡਰ ਹੈ, ਚਲੋ ਲੀਡਰਾਂ ਦਾ ਤਾਂ ਨੰਬਰ ਆਉਣਾ ਹੀ ਆਉਣਾ ਸਾਹਿਬ। ਇਹ ਅੱਗੇ ਲੱਗ ਕੇ ਇਹਨਾਂ ਨੇ ਕਰਵਾਇਆ ਸੀਗਾ ਕਿ ਅਸੀਂ ਪਹਿਲਾਂ ਸਾਡੀਆਂ ਗ੍ਰਿਫਤਾਰੀਆਂ ਹੋਣਗੀਆਂ, ਫਿਰ ਬਾਅਦ 'ਚ ਵਰਕਰ ਦਾ।